ਕੀ ਸਥਿਤੀ ਤੇ ਹੁਣ ਨਿਬੜਦੀ?
ਦੇਖੋ ਜੀ, ਬੜੀ ਮੰਦਭਾਗੀ ਘਟਨਾ ਹੈ ਕਿ ਜਿਹੜੇ ਸਾਡੇ ਵੀਰ ਸਾਜਨ ਸੀ, ਉਹਨਾਂ ਦੀ ਇੱਕ ਜਿਹੜੀ ਮੌਤ ਹੋਈ ਆ, ਉਹ ਇੱਕ ਮੌਤ ਜਿਹੜਾ ਕਿਸ ਤਰ੍ਹਾਂ ਉਹਨੂੰ ਤਸ਼ੱਦਦ ਦਿੱਤੇ ਗਏ ਨੇ ਔਰ ਕਿਸ ਤਰ੍ਹਾਂ ਉਹ ਮਰਿਆ ਹੈ, ਇਹ ਅਸੀਂ ਭਲੀ ਭਾਂਤ ਜਾਣਦੇ ਹਾਂ। ਔਰ ਅੱਜ 42 ਤੋਂ 45 ਘੰਟੇ ਹੋ ਚੱਲੇ ਆ ਵੀ ਲਗਭਗ ਜਿਹੜਾ ਧਰਨਾ ਹੈ, ਲਗਾਤਾਰ ਦੂਜਾ ਦਿਨ ਇਹਨੂੰ ਚੱਲ ਰਿਹਾ ਹੈ। ਔਰ ਧਰਨੇ ਦੇ ਉੱਤੇ ਜਿਹੜੀ ਪਿੱਛੇ ਡੀਐਸਪੀ ਗਿੱਲ ਜੀ ਆਏ ਸੀ ਔਰ ਉਹਨਾਂ ਨੇ ਕਾਫੀ ਚੀਜ਼ਾਂ ਜਿਹੜੀਆਂ ਇੱਥੇ ਬਿਆਨ ਲੈ ਗਏ ਔਰ ਬਿਆਨ ਤੇ ਸਾਈਨ ਕਰਾ ਕੇ ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਕਿ ਅਸੀਂ FIR ਕਰਾਂਗੇ ਬਾਈ ਨੇਮ। ਉਹ ਬਾਈ ਨੇਮ ਜਿਹੜਾ ASI Balkar Singh, ਉਹਨਾਂ ਦਾ FIR ਦਰਜ ਹੋ ਰਹੀ ਆ, ਨਾਲ ਉਹਨਾਂ ਜਿਹੜੇ ਮੁਲਜ਼ਮ ਸਾਥੀ ਸੀ ਨਾਲ ਉਹਨਾਂ ਦੇ ਹੋ ਰਹੀ ਆ, ਔਰ ਜਿਹੜੇ ਮਾਈਨਿੰਗ ਵਿਭਾਗ ਦੇ ਸੀ ਉਹਨਾਂ ਦਾ ਵੀ ਉਹਨਾਂ ਜ਼ਿਕਰ ਕਰਿਆ ਕਿ ਅਸੀਂ ਉਹਨਾਂ ਤੇ ਵੀ ਪਰਚਾ ਕਰਾਂਗੇ।
ਸਰ, ਇੱਕ ਸਵਾਲ ਇਹ ਖੜ੍ਹਾ ਹੁੰਦਾ ਹੈ, ਜਿਵੇਂ ਹੁਣ ਕਮੇਟੀ ਦਾ ਫੈਸਲਾ ਹੋ ਗਿਆ, FIR ਕੱਟਣ ਚਲੀ ਗਈ ਹੈ, ਬਟ ਹੁਣ ਪੋਸਟਮਾਰਟਮ ਹੀ ਹੋਣਾ ਹੈ। ਪੋਸਟਮਾਰਟਮ ਤੇ ਹੋ ਸਕਦਾ ਹੈ ਕਿ ਇਹ ਜਿਹੜਾ ਗੋਲਡੀ ਕੰਬੋਜ ਦਾ ਖਾਸਮ ਖਾਸ ਬੰਦਾ ਸੀ ਜਿਹੜਾ ਬਲਕਾਰ ਸਿੰਘ ASI, ਕਿਤੇ ਨਾ ਕਿਤੇ ਵੀ ਪੋਸਟਮਾਰਟਮ ਵਿੱਚ ਉਹਨਾਂ ਨੇ ਗਲਤ ਰਿਪੋਰਟ ਵੀ ਬਣਾਣੀ ਵੀ ਆਪਦੇ ਬੰਦੇ ਨੂੰ ਬਚਾਉਣ ਖਾਤਰ, ਉਹ ਕਿੰਨੀ ਕੁ ਤੁਹਾਡੇ ਸਾਹਮਣੇ, ਤੁਸੀਂ ਇਹ ਮੀਡੀਆ ਨੂੰ ਦੱਸੋ ਵੀ ਇਹਦੇ ਚ ਵਾਕਿਆ ਵੀ ਹੋ ਸਕਦਾ ਹੈ, ਬੜੀ ਵੱਡੀ ਸ਼ਾਸਤ ਹੈ।
ਨਹੀਂ, ਦੇਖੋ, ਇਹ ਚੀਜ਼ ਜਿਹੜੀ ਲਾਅ ਐਂਡ ਆਰਡਰ ਹੈ, ਜਿਹੜਾ ਕਾਨੂੰਨ ਆ, ਸਾਡੇ ਦੇਸ਼ ਦਾ ਸੰਵਿਧਾਨ ਆ, ਉਹ ਸੰਵਿਧਾਨ ਦੇ ਵਿੱਚ ਜਿਹੜਾ ਬੋਰਡ ਬਣਦਾ ਮੈਡੀਕਲ ਦਾ, ਜੇ ਪੋਸਟਮਾਰਟਮ ਦੇ ਵਿੱਚ ਜੇ ਇਸ ਤਰ੍ਹਾਂ ਦੀ ਕੋਈ ਛੇੜਛਾੜ, ਮੇਰੇ ਹਿਸਾਬ ਨਾਲ ਤਾਂ ਵੀ ਉਹ ਲੱਖ ਚਾਹਵੇ ਵੀ ਕਿਸੇ ਵੀ ਲੀਡਰ ਦਾ ਉਹ ਖਾਸ ਹੋਵੇ ASI, ਪਰ ਉਹਨੂੰ ਬਚਾ ਨਹੀਂ ਸਕਦਾ, ਕਿਉਂਕਿ ਇਹ ਚੀਜ਼ ਜਿਹੜੀ ਪੋਸਟਮਾਰਟਮ ਆ, ਇਹ ਬਿਲਕੁਲ ਤੱਥਾਂ ਦੇ ਆਧਾਰ ਤੇ ਹੀ ਪੋਸਟਮਾਰਟਮ ਹੋਏਗਾ ਔਰ ਬਿਲਕੁਲ ਜੈਨੂਅਨ ਪੋਸਟਮਾਰਟਮ ਹੋਏਗਾ। ਉਹਦੀ ਜਿਹੜੀ ਰਿਪੋਰਟ ਹੋਏਗੀ, ਮੈਡੀਕਲ ਰਿਪੋਰਟ ਹੋਏਗੀ ਔਰ ਉਹਦੇ ਉੱਤੇ ਬਣਦੀ ਕਾਰਵਾਈ ਜਿਹੜੀ ਆ, ਉਹ ਕਾਨੂੰਨੀ ਕਾਰਵਾਈ ਹੋਵੇਗੀ। ਇਹਦੇ ਉੱਤੇ ਕਿਸੇ ਦਾ ਵੀ ਕੋਈ ਖਾਸਮ ਖਾਸ ਹੋਵੇ, ਇਹ ਬਖਸ਼ਿਆ ਨਹੀਂ ਜਾਏਗਾ, ਕਿਸੇ ਦਾ ਵੀ ਹੋਵੇ।
40 ਘੰਟੇ ਬੀਤ ਗਏ, ਕਿਵੇਂ ਲੱਗਦਾ ਹੈ, ਕੱਲ੍ਹ ਪੁਲਿਸ ਕੁਝ ਹੋਰ ਕਹਿ ਰਹੀ ਸੀ ਅੱਜ, ਤੇ ਲੋਕਾਂ ਦਾ ਫਿਰ ਇਕੱਠ ਵੇਖ ਕੇ ਜਿਹੜਾ ਜਾਂ
ਦੇਖੋ, ਅਸੀਂ ਜੇ ਪੁਰਾਣੇ ਇਤਿਹਾਸ ਦੀ ਗੱਲ ਕਰੀਏ ਤੇ ਔਰੰਗਜ਼ੇਬ ਦੇ ਖਿਲਾਫ ਜੇ ਅੰਗਰੇਜ਼ਾਂ ਦੇ ਖਿਲਾਫ ਵੀ ਜੇ ਲੜੇ ਨੇ ਤਾਂ ਪ੍ਰੋਟੈਸਟ ਧਰਨੇ ਹੋਏ ਨੇ ਔਰ ਬੜਾ ਕੁਝ ਹੋਇਆ। ਅੱਜ ਆਜ਼ਾਦ ਦੇਸ਼ ਦੇ ਵਿੱਚ ਜੇ ਧਰਨੇ ਦੇਣੇ ਪੈ ਜਾਣ ਤਾਂ ਬੜੀ ਦੁੱਖ ਦੀ ਗੱਲ ਆ ਵੀ ਬੜੀ ਤਰਾਸਦੀ ਆ ਸਾਡੇ ਲਈ ਔਰ ਸਾਡੇ ਪੰਜਾਬ ਦੇ ਲਈ ਔਰ ਆਉਣ ਵਾਲੇ ਯੁਵਾ ਦੇ ਲਈ ਕਿ ਬੜੀ ਤਰਾਸਦੀ ਆ ਕਿ ਜੇ ਸਾਨੂੰ ਧਰਨੇ ਦੇ ਕੇ ਸਾਨੂੰ ਆਪਣੇ ਇਨਸਾਫ ਲੈਣੇ ਪੈ ਜਾਣ, ਫਿਰ ਲੱਖ ਲਾਹਨਤ ਹੈ ਇਹੋ ਜਿਹੇ ਕੌਨਸਟੀਚੁਐਂਸੀ ਦੀ ਔਰ ਇਹੋ ਜਿਹੇ ਜਿਹੜੇ ਸੰਵਿਧਾਨ ਦੀ ਵੀ ਜਿਹਦੇ ਉੱਤੇ ਅਸੀਂ ਵਿਸ਼ਵਾਸ ਕਰਦੇ ਹਾਂ। ਔਰ ਵਿਸ਼ਵਾਸ ਤੇ ਜਿਹੜਾ ਇੱਕ ਜਿਹੜੀ ਅੱਜ ਅਸੀਂ ਦੇਖਿਆ ਵੀ 40 ਤੋਂ 45 ਘੰਟੇ ਹੋ ਗਏ ਆ, ਲੋਕ ਜਿਹੜੇ ਸੜਕਾਂ ਤੇ ਗਰਮੀ ਦੇ ਵਿੱਚ ਬੈਠੇ ਹੋਏ ਨੇ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਵੀਰ ਬਜ਼ੁਰਗ ਸਾਰੇ ਬੈਠੇ ਹੋਏ ਨੇ, ਪਰ ਉਹਦੇ ਉੱਤੇ ਇਹੀ ਚੀਜ਼ ਹੈ ਵੀ ਜਿਹੜੀ ਚੀਜ਼ ਕਾਨੂੰਨ ਨੂੰ ਕਰਨੀ ਚਾਹੀਦੀ, ਪਹਿਲਾਂ ਕਰ ਦੇਣੀ ਚਾਹੀਦੀ ਸੀ। ਇੱਕ ਕਾਨੂੰਨ ਦੀ ਜਿਹੜੀ ਲਾਪਰਵਾਹੀ ਹੈ।
ਸਰ, ਬਾਈ ਨੇਮ ਪਰਚੇ ਦਰਜ ਹੋਏ?
ਬਿਲਕੁਲ ਜੀ, ਬਾਈ ਨੇਮ ਪਰਚੇ ਹੋਏ ਨੇ। ਜਿਹੜੇ DSP ਸਾਹਿਬ ਆਏ ਸੀ, ASI Balkar ਜੀ ਦੇ ਖਿਲਾਫ ਬਾਈ ਨੇਮ ਪਰਚਾ ਹੋਇਆ ਔਰ ਕੁਝ ਮਾਈਨਿੰਗ ਜਿਹੜੇ ਵਿਭਾਗ ਦੇ ਮੁਲਾਜ਼ਮ ਸੀ, ਉਹਨਾਂ ਦੇ ਨਾਮ ਨਹੀਂ ਪਤਾ ਸੀ ਜਿਨ੍ਹਾਂ ਐਵੀਡੈਂਸ ਦੇਣੇ ਸੀ, ਜਿਨ੍ਹਾਂ ਬਿਆਨ ਦੇਣੇ ਸੀ, ਪਰ ਇਹ DSP ਸਾਹਿਬ ਨੇ ਕਿਹਾ ਵੀ ਉਹਨਾਂ ਦੀ ਤਫਤੀਸ਼ ਕਰਕੇ ਜਲਦੀ ਉਹਨਾਂ ਨੂੰ ਨਾਮਜ਼ਦ ਕੀਤਾ ਜਾਏ।
ਤੇ ਜਿਹੜੀ ਅਜੇ ਤੱਕ ਵੀ ਪਬਲਿਕ ਜਿਹੜੀ ਹੈ FIR ਦੀ ਉਡੀਕ ਕਰ ਰਹੀ। ਚਲੋ, ਲਵਦੀਪ ਗਿੱਲ DSP ਸਾਹਿਬ ਆਏ ਨੇ, ਪਰਿਵਾਰ ਦੇ ਸਾਈਨ ਵਗੈਰਾ ਕਰਾ ਕੇ ਲੈ ਗਏ ਨੇ, ਪਰ ਅਜੇ ਤੱਕ ਸਾਨੂੰ FIR ਦੀ ਕਾਪੀ ਨਹੀਂ ਮਿਲੀ। ਤੇ ਕਾਪੀ ਮਿਲ ਗਈ ਤਾਂ ਅਸੀਂ ਜਨਤਕ ਦੇ ਸਾਹਮਣੇ ਕਰਾਂਗੇ, ਤਾਂ ਫਿਰ ਜਿਹੜਾ ਸਾਡਾ ਧਰਨਾ ਚੱਕਿਆ ਜਾਏਗਾ।
ਨੌਜਵਾਨਾਂ ਦੇ ਵਿੱਚ ਇਹ ਵੀ ਇੱਕ ਵੱਡਾ ਰੋਸ ਹੈ ਕਿ ਕਹਿੰਦੇ ਜਿੰਨਾ ਤੀਕਰ ਚੌਕੀ ਇੰਚਾਰਜ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਅਸੀਂ ਜਿਹੜਾ ਧਰਨਾ ਨਹੀਂ ਚੱਕਾਂਗੇ।
ਨੌਜਵਾਨਾਂ ਦੀ ਮੰਗ ਹੈ, ਨੌਜਵਾਨਾਂ ਨੂੰ ਹੋਰ ਵੀ ਖਤਰਾ ਹੈ ਕਿ ਕਿਤੇ ਜਿਹੜਾ ਯਾਨੀ ਕਿ ਪੋਸਟਮਾਰਟਮ ਹੋਣਾ ਹੈ, ਉਹਦਾ ਜਿਹੜਾ ਮੈਡੀਕਲ ਹੈ, ਉਹਦਾ ਬੋਰਡ ਬਣਾਇਆ ਜਾਵੇ। ਬੋਰਡ ਬਣਾ ਕੇ, ਤਿੰਨ ਚਾਰ ਡਾਕਟਰਾਂ ਦਾ ਬੋਰਡ ਬਣਾ ਕੇ ਉਹਦੀ ਜਿਹੜਾ ਪੋਸਟਮਾਰਟਮ ਕਰਾਇਆ ਜਾਵੇ, ਜਿਹੜੀ ਉਹਦੀ ਰਿਪੋਰਟ ਬਣਾਈ ਜਾਵੇ, ਰਿਪੋਰਟ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਰਿਸ਼ਤੇਦਾਰੀ ਕੱਢ ਕੇ ਨਾ, ਮਤਲਬ ਇਹ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਗਲਤ ਬਣਾਈ ਜਾਵੇ। ਅਸੀਂ ਇਹ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਵੀ ਸਹੀ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਪਕੜ ਕੇ ਸਲਾਖਾਂ ਦੇ ਵਿੱਚ ਪਿੱਛੇ ਧੱਕਿਆ ਜਾਵੇ।
ਸਰ, ਜਿਹੜੇ ਦੋ ਲੜਕੇ ਹੈਗੇ ਛੱਡੇ ਨਹੀਂ ਜਾ ਰਿਹਾ, ਕਿਤੇ ਇਹ ਤਾਂ ਨਹੀਂ ਕ੍ਰੋਸ ਪਰਚਾ ਕੀਤਾ ਜਾ ਰਿਹਾ ਉਹਦੇ ਅੰਦਰ ਖਾਤੇ?
ਹਾਂ, ਮੈਨੂੰ ਲੱਗੀ ਜਾਂਦਾ ਹੈ ਜਿਵੇਂ ਮਾਈਨਿੰਗ ਦਾ ਪਰਚਾ ਵੀ ਇਹਨਾਂ ਤੇ ਕਰਨ ਲੱਗੇ। ਹੁਣ ਤਾਂ ਗੁੰਡਾ ਰਾਜ ਹੈ ਜੀ। ਆਮ ਆਦਮੀ ਲੋਕਾਂ ਨੇ ਬਦਲਾਅ ਨਾਂ ਤੇ ਜਿਹੜੀ ਇਹ ਪਾਰਟੀ ਨੇ ਸਰਕਾਰ ਬਣਾਈ ਹੈ, ਲੇਕਿਨ ਕੋਈ ਪੰਜਾਬ ਦੇ ਵਿੱਚ ਇਨਸਾਫ ਦੀ ਕੋਈ ਚੀਜ਼ ਨਹੀਂ ਰਹੀ। ਜਲਾਲਾਬਾਦ 'ਚ ਤਾਂ ਖਾਸ ਕਰਕੇ ਆ ਪਿੱਛੇ ਜਿਹੇ ਆਲਮਕੀ ਕਤਲ ਹੋਇਆ ਸੀ, ਤਾਂ ਉਹ ਵੀ ਜਿਹੜਾ ਹੈ ਨਾ ਧਰਨੇ ਦੇ ਕੇ ਜਿਹੜੀ FIR ਕਟਾਈ ਹੈ। ਅੱਜ ਇਹ ਵੀ ਅਸੀਂ 40-42 ਘੰਟਿਆਂ ਬਾਅਦ ਸੰਘਰਸ਼ ਕਰਨ ਦੇ ਬਾਵਜੂਦ ਆ ਜਿਹੜੀ FIR ਦੀ ਕਾਪੀ ਸਾਨੂੰ ਮਿਲਣ ਵਾਲੀ ਹੈ, ਅਜੇ ਸਾਨੂੰ ਕਾਪੀ ਮਿਲੀ ਨਹੀਂ। ਤਾਂ ਬੜੀ ਯਾਰ ਇਹ ਤਾਂ ਗੁੰਡਾਗਰਦੀ ਏ, ਇੰਨੀ ਦਿਨ ਰਾਤ ਸ਼ਰੇਆਮ ਜਿਹੜੇ ਕ੍ਰਿਮੀਨਲ ਨੇ ਉਹਨਾਂ ਦੇ ਪਰਚਾ ਨਹੀਂ ਹੁੰਦਾ, ਜਿਹੜੇ ਆਮ ਸ਼ਰੀਫ ਲੋਕਾਂ ਦੇ ਜਿਹੜੇ ਨਾ ਪੁਲਿਸ ਪਰਚੇ ਕੱਟੀ, ਬੜੀ ਮਾੜੀ।
ਹੁਣ ਨਹੀਂ ਜੇਕਰ ਕਾਰਵਾਈ?
ਹਾਂ, ਜੇ ਕਾਰਵਾਈ ਹੁੰਦੀ ਹੈ ਸਹੀ, ਪਰਿਵਾਰ ਨੂੰ ਜੇ ਸਹੀ ਲੱਗਿਆ ਤਾਂ ਜਿਹੜਾ ਅਸੀਂ ਜਾਂ ਪਬਲਿਕ ਨੂੰ ਸਹੀ ਲੱਗਿਆ ਤੇ ਅਸੀਂ ਧਰਨਾ ਜਿਹੜਾ ਚੁੱਕ ਦਿਆਂਗੇ ਤੇ ਪੋਸਟਮਾਰਟਮ ਤੋਂ ਬਾਅਦ ਜਿਹੜਾ ਹੈ ਉਹ ਸਾਜਨ ਦਾ ਸੰਸਕਾਰ ਕਰ ਦਿੱਤਾ ਜਾਏਗਾ। ਜਾਂ ਇਹ ਤਾਂ ਹੁਣ ਸਾਰੇ ਪਬਲਿਕ ਬੈਠੀ ਹੈ, ਪਬਲਿਕ ਹੀ FIR ਦੀ ਉਡੀਕ ਕਰ ਰਹੀ ਹੈ। FIR ਆਉਣ ਤੇ ਹੀ ਬਾਕੀ ਫੈਸਲਾ ਬਾਅਦ ਚ।